गुण परे एक ना ही अमृत बिख खाई माया मोह परम पै भूले सुत से प्रीत लग एक उत्तम पंथ सुनो गुर संगत ਤੇਹੇ ਮੇਲ ਅੰਤਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾ ਸੁ ਕਹੋ ਟਲ ਗੁਰ ਸੇਵਿਆ ਐਹ ਨਿਸ ਸਹਜ ਸੁਭਾਈ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰਸਹੁ ਸੋ ਘਟਿਐ ਤੁਦਡਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾਸਾ ਹੋ ਜਿਸ ਪਾਸੇ ਬਹਿਠਿਆ ਸੋਹੀ ਆਇ ਸਬਨਾ ਦਾ ਵੇਸਾ ਹੋ ਸਜਣ ਸਚਾ ਪਾਤੇ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਹਰਿ ਰੱਲਾ ਪੰਜਵਾ ਤੋਮ ਦਾਤੇ ਠਾਕੁਰ ਪ੍ਰਤਪਾਲਕ ਨਾ ਇੱਕ ਖਸਮ ਹਮਾਰੇ निमक निमक तुम ही प्रत्त हम बारिक तुमरे तारे तुम दाते ठाको ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਕ ਨਮਕ ਤੁਮਹੀ ਪ੍ਰਤਪਾਲੋ ਹਮ ਬਾਰਿਕ ਤੁਮਰੀ ਧਾਰੇ ਜਿਹਾ ਏਕ ਕਵਨ ਗੁਣ ਕਹੀਆ ਬੇਸਮਾਰ ਬੇ अंत सोअम्मे पेड़ों अंत न कि नहीं लाहिया रहाओ कोटि पराद हमारे खंडह ਅਨੇਕ ਵਿਧੀ ਸਮਝਾਵਹੁ ਹਮ ਅਗਿਆਨ ਅਲਪ ਮਾਤੇ ਥੋਰੀ ਤੁਮ ਆਪਨ ਬਿਰਦ ਰਖਾਵਹੁ ਤੁਰੀ ਸਾਰਾ ਨੇ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਣ ਹਾਰ ਦੈ ਅੱਲਾ ਨਾਨਕ ਘਰ ਕੀ ਬੋਲੇ ਤੇਮਰੀ ਸਰਾਨੈ ਤੁਮਾਰੀ ਆਸਾ ਤੁਮਹੀ ਸੱਜਣ ਸੁਹਿਲੇ ਰੱਖੋ ਰੱਖਨ ਹਾਰ ਦੈ ਅੱਲਾ ਨਾਨਕ ਕਰਕੇ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਰੀ ਮਹੱਲਾ ਪੰਜਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲ ਹੋ ਹਮ ਬਾਰਿਕ ਤੁਮਰੇ ਧਾਰੇ ਜਿਨਸਾ ਸਤਗੁਰ ਸੁਣੀਦਾ ਤੈਸੋ ਹੀ ਮੈਂ ਢੀਠ ਵਿਚੜਿਆਂ ਮਿਲੇ ਪ੍ਰਭ ਹਰਦਰਗਹ ਕਾ ਬਸੀਠ ਹਰ ਨਾਮ ਮੰਤਰ ਦੜ੍ਹਾਏਦਾ ਕਟੇ ਹਮਰੋਗ ਨਾਨਕ ਸਤ ਗੁਰ ਤੇ ਨਾਮ ਮਿਲਾਇਆ ਜਿਨਾ ਤੁਰੇ ਪਿਆ ਸੰਜੋਗ ਸਤ ਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਕਤਕ ਕਰਮ ਕਮਾਵਣੇ ਦੋਸਨ ਕਾਹੂ ਜੋਗ ਪਰਮੇਸਰ ਤੇ ਭੁੱਲੇ ਆ ਵਿਆਪਨ ਸਭੇ ਰੋਗ ਕਤਿਕ ਕਰਮ ਕਮਾ ਮੰਨੇ ਦੋਸਨ ਕਾਹੂ ਜੋਗਾ ਪਰਮੇਸ਼ਰ ਤੇ ਭੁੱਲੇ ਆਂ ਵੀ ਆਪਨ ਸਬੇ ਰੋਗ ਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ ਖਿਨ ਮਹ ਕੌੜੇ ਹੋਏ ਗਾਏ ਜਿੱਤੜੇ ਮਾਇਆ ਭੋਗ ਵਿਤੂਨ ਨ ਕੋਈ ਕਰੇ ਸਕਾਏ ਕੇਸੋ ਥਰਵਹ ਰੋ ਕਿ ਸ਼ੂ ਨਾ ਹੋワイ ਲਿਖਿਆ ਤੋਰ ਸੰਯੋਗ ਵੱਡ ਭਾਗੀ ਮੇਰਾ ਪ੍ਰਭ ਮਿਲਾ ਉੱਤਰ ਹੈ ਸਾਬੇ ਬੋਗ ਨਾਨਕ ਕਉ ਪ੍ਰਭ ਰਾਖੇ ਲੇ ਮੇਰੇ ਸਾਹਿਬ ਬੰਦੀ ਮੋ ਕਤਕ ਹੋਵਾ ਸਾਦ ਸੰਗ ਬਿਨ ਸਹ ਸਬੇ ਸੋਚ ਨਾਨਕ ਤੋ ਪ੍ਰਭ ਰਾਖੇ ਲੈ ਮੇਰੇ ਸਾਹਿਬ ਬੰਦੀ ਮੋਚ ਕੱਟੇ ਕੋ ਵਾਸਾਦ ਸੰਗ ਬਿਨ ਸਹ ਸਬੇ ਸੋਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਤਕੇ ਕਰਮ ਕਮਾਵਣੇ ਦੋਸ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆਂ ਵਿਆਪਨੇ ਸਭੇ ਰੋਗ